ਹਾਜ਼ਰੀ ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਇੱਕ ਵਾਰ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਆਈ ਹਾਂ। ਆਓ ਸ਼ੁਰੂ ਕਰਦੇ ਹਾਂ ਇੱਕ ਨਵੀਂ ਕਵਿਤਾ, ਮਾਂ ਦਾ ਪਿਆਰ। ਮਾਂ ਦਾ ਪਿਆਰ ਦਿੰਦਾ ਬੱਚਿਆਂ ਦਾ ਜੀਵਨ ਸਵਾਰ। ਆਪਣੇ ਤੋਂ ਪਹਿਲਾਂ ਸੋਚੇ ਆਪਣੀ ਔਲਾਦ ਬਾਰੇ, ਮਾਂ ਦੇ ਪਿਆਰ ਤੋਂ ਜਾਂਦੇ ਨੇ ਸਾਰੇ ਵਾਰੇ। ਆਪਣੀਆਂ ਖੁਸ਼ੀਆਂ ਭੁੱਲ ਕੇ ਸੋਚਦੀ ਰਹਿੰਦੀ ਹੈ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਬਾਰੇ। ਕਰਦੀ ਰਹਿੰਦੀ ਆਪਣੇ ਬੱਚਿਆਂ ਵਾਸਤੇ ਦੁਆਵਾਂ ਜਾ ਕੇ ਗੁਰੂ ਦੇ ਦੁਆਰ। ਮਾਂ ਦਾ ਪਿਆਰ ਦਿੰਦਾ ਬੱਚਿਆਂ ਦਾ ਜੀਵਨ ਸਵਾਰ। ਤਕਲੀਫਾਂ ਆਪਣੀਆਂ ਭੁੱਲ ਕੇ ਲੱਗ ਜਾਂਦੀ ਹੈ ਬੱਚਿਆਂ ਨਾਲ ਜੀਵਨ ਜਿਉਣ ਖੁੱਲ੍ਹ ਕੇ। ਆਪਣੀ ਔਲਾਦ ਖਾਤਰ ਹਰ ਵਕਤ ਹੈ ਰਹਿੰਦੀ ਹਾਜ਼ਰ। ਰੱਬ ਤੋਂ ਬਾਅਦ ਪੂਜਾ ਕਰਨ ਵਾਲੀ ਜਿਹਦੀ ਹਸਤੀ, ਕਈ ਵਾਰ ਔਲਾਦ ਵੀ ਸਮਝਣ ਲੱਗ ਜਾਂਦੀ ਹੈ ਉਸ ਨੂੰ ਗਵਾਰ। ਮਾਂ ਦਾ ਪਿਆਰ ਦਿੰਦਾ ਬੱਚਿਆਂ ਦਾ ਜੀਵਨ ਸਵਾਰ। ਜਨਮ ਤੋਂ ਪਹਿਲਾਂ ਝੱਲਦੀ ਤਕਲੀਫਾਂ ਅਨੇਕ, ਨਾ ਸੌਂ ਪਾਉਂਦੀ ਪੂਰੀ ਤਰ੍ਹਾਂ, ਨਾ ਖਾ ਪਾਉਂਦੀ ਚੀਜ਼ ਹਰੇਕ। ਦੁਨੀਆ ਦੀ ਸਭ ਤੋਂ ਔਖੀ ਪੀੜ ਹੰਢਾਉਂਦੀ, ਤਾਂ ਕਿਤੇ ਜਾ ਕੇ ਮਾਂ ਬਣਨ ਦਾ ਸੁੱਖ ਪਾਉਂਦੀ। ਖੁਸ਼ੀ-ਖੁਸ਼ੀ ਆਪਣੇ ਘਰ ਪਰਿਵਾਰ ਦੀ ਪੀੜ੍ਹੀ ਅੱਗੇ ਵਧਾਉਂਦੀ। ਜਨਮ ਦੇ ਕੇ ਨਿੱਕੇ ਬਾਲਾਂ ਨੂੰ ਫਿਰ ਰੱਜ ਕੇ ਲਾਡ ਲਡਾਉਂਦੀ। ਇਸ ਅਣਥੱਕ ਤੇ ਬੇਸ਼ਕੀਮਤੀ ਪਿਆਰ ਦਾ ਨਾ ਕੋਈ ਸਕਦਾ ਮੁੱਲ ਉਤਾਰ। ਮਾਂ ਦਾ ਪਿਆਰ ਦਿੰਦਾ ਬੱਚਿਆਂ ਦਾ ਜੀਵਨ ਸਵਾਰ। ਬਿਨ ਬੋਲਿਆਂ ਸਮਝ ਜਾਂਦੀ ਆਪਣੀ ਔਲਾਦ ਦੇ ਦੁੱਖ ਤੇ ਸੁੱਖ ਨੂੰ। ਰੱਬਾ, ਸਭ ਦੇ ਬੱਚਿਆਂ ਨੂੰ ਚੰਗੇ ਰਾਹ ਦਿਖਾਈਂ, ਤਾਂ ਕਿ ਲੱਗੇ ਨਾ ਦਾਗ ਕਦੇ ਕਿਸੇ ਮਾਂ ਦੀ ਕੁੱਖ ਨੂੰ। ਆਪਣੇ ਬੱਚਿਆਂ ਪਿੱਛੇ ਰੱਬ ਨਾਲ ਵੀ ਲੜਨ ਨੂੰ ਹਰ ਵੇਲੇ ਰਹਿੰਦੀ ਤਿਆਰ। ਮਾਂ ਦਾ ਪਿਆਰ ਦਿੰਦਾ ਬੱਚਿਆਂ ਦਾ ਜੀਵਨ ਸਵਾਰ। ਧੰਨਵਾਦ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਇਹ ਕਵਿਤਾ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ। ਧੰਨਵਾਦ।